ਹੁਣ ਕੁੜੀ ਦੀ ਡੋਲੀ ਤੁਰਦੀ ਹੈ ਜੀ ਤੇ ਪਿੰਡ ਆਉਣ ਤੱਕ, ਕੁੜੀ ਦੇ ਸਹੁਰੇ ਆਉਣ ਤੱਕ ਗਾਣਾ ਗਾ, ਪਰ ਹੈਗੇ ਮਹੀਨੇ ਆ।
ਹੂੰ ਹੂੰ ਹੂੰ
ਕਹਿੰਦਾ ਦਿਨ ਹਾੜ ਵਾਲੇ ਕਦ ਖੜਦੇ ਨੇ, ਜਦ ਸੌਣ ਜਿਉਂ ਪੈਸੇ ਵਰਦੇ ਨੇ। ਹੁਣ ਕੁੜੀ ਦੇ ਉੱਤੋਂ ਹੀ ਡੋਲੀ ਦੇ ਪੈਸੇ ਸਿੱਟਤੇ।
ਹੂੰ
ਦਿਨ ਹਾੜ ਵਾਲੇ ਕਦ ਖੜਦੇ ਨੇ, ਜਦ ਸੌਣ ਜਿਉਂ ਪੈਸੇ ਵਰਦੇ ਨੇ। ਰੰਗ ਵਿਸਾਖ ਦੀ ਕਣਕ ਜਿਹਾ ਚੜ ਗਿਆ ਸਹੁਰੇ ਪਿੰਡ ਵੜਦੀ ਨੂੰ। ਮਾਘ ਮਹੀਨੇ ਮੱਘਰ ਸਿਉਂ ਵਿਆਹ ਲਿਆਇਆ ਫੱਗਣ ਵਰਗੀ।
ਵਾਹ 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 ਵਾਹ, ਕੀ ਬਾਤ ਹੈ, ਪ੍ਰੀਤ ਵੀ ਖੁਸ਼ ਹੋ ਗਿਆ। ਹਾਂ,
ਮਾਘ ਮਹੀਨੇ ਮੱਘਰ ਸਿਉਂ ਵਿਆਹ ਲਿਆਇਆ ਫੱਗਣ ਵਰਗੀ ਨੂੰ।
ਹੂੰ
ਛੇ ਮਹੀਨੇ ਆ ਗਏ। ਹੁਣ ਅੱਗੇ, ਚੇਤਿਆਂ ਵਿੱਚੋਂ ਜਾਣਾ ਨਹੀਂ ਆਉਣਾ ਜੋ ਮਹੀਨਾ ਚੇਤ ਵਾਲਾ, ਹਲ ਛੱਡ ਕੇ ਰੋਟੀ ਵਹੁਟੀ ਦੀ ਡੀਕੂਗਾ ਹਾਲੀ ਖੇਤ ਵਾਲਾ।
ਓਹੋ
ਪੋਹ ਵਰਗਾ ਪਾਲਾ ਲੈ ਜਾਣਾ ਉਹਨੂੰ ਵੇਖ ਵੱਟ ਤੇ ਚੜ ਗਈ ਨੂੰ।
ਓਹੋ,
ਮਾਘ ਮਹੀਨੇ ਮੱਘਰ ਸਿਉਂ ਵਿਆਹ ਲਿਆਇਆ ਫੱਗਣ ਵਰਗੀ।
ਵਾਹ ਵਾਹ,
ਉਹ ਵੀ ਵੇਲੇ ਆਉਣੇ ਰਾਣੀ ਰਾਜ ਭਾਗ ਜਦ ਖੱਟੂਗੀ, ਕੱਤਕ ਮਹੀਨੇ ਰੂੰ ਵਰਗੀ ਜਦ ਬਹਿ ਕੇ ਚਰਖਾ ਕੱਤੂਗੀ।
ਹੂੰ ਵਾਹ
ਪੂਣੀ ਕਰਨ ਲਈ ਕਿਹਾ ਕਰੂ ਜੱਟ ਪੂਣੀਆਂ ਕੱਤ ਕੱਤ ਧਰਦੀ ਨੂੰ। ਮਾਘ ਮਹੀਨੇ ਮੱਘਰ ਸਿਉਂ ਵਿਆਹ ਲਿਆਇਆ ਫੱਗਣ ਵਰਗੀ।
ਵਾਹ,
ਕਹਿੰਦਾ ਕਰਮਾਂ ਵਾਲੀ ਦਾ ਸਹੁਰਾ ਦੇਵਤਾ, ਸੱਸ ਵੀ ਬੜੀ ਸਿਆਣੀ, ਅੱਸੂ ਜਿਹਾ ਨਾ ਜੇਠ ਟੱਕਰਿਆ ਨਾ ਭਾਦੋਂ ਜਿਹੀ ਜਠਾਣੀ।
ਹੂੰ ਹੂੰ
ਕੰਡ ਹੀ ਲੜਦੀ ਹੁੰਦੀ ਹੈ ਜਦੋਂ। ਅੱਸੂ ਜਿਹਾ ਨਾ ਜੇਠ ਟੱਕਰਿਆ ਨਾ ਭਾਦੋਂ ਜਿਹੀ ਜਠਾਣੀ। ਪ੍ਰੀਤ ਸੰਘਰੇੜੀ ਝੱਟ ਪੜ ਗਿਆ, ਪੀ ਐਚ ਡੀ ਤੱਕ ਪੜ ਗਈ। ਮਾਘ ਮਹੀਨੇ ਮੱਘਰ ਸਿਉਂ ਵਿਆਹ ਲਿਆਇਆ ਫੱਗਣ ਵਰਗੀ।
ਹੂੰ ਵਾਹ ਵਾਹ ਵਾਹ।